ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗੁਰਵਿੰਦਰ ਸਿੰਘ gopalpur, gopalpur ਕੁਦਰਤੀ ਖੇਤੀ ਡੇਅਰੀ ਫਾਰਮ ਤੋਂ। ਆਪਾਂ ਅੱਜ ਬਾਈ ਜੀ, ਜਿਵੇਂ ਤੁਸੀਂ ਦੇਖਿਆ, ਡੀਕੰਪੋਜ਼ਰ ਦੀ ਸਪਰੇਅ ਕਰ ਰਹੇ ਹਾਂ। ਡੀਕੰਪੋਜ਼ਰ ਜਿਹੜਾ ਕਿ NCOF, National Centre of Organic Farming Ghaziabad ਤੇ ਕ੍ਰਿਸ਼ਨ ਚੰਦਰਾ ਜੀ ਨੇ ਮਤਲਬ ਬਣਾਇਆ ਸੀਗਾ ਅੱਜ ਤੋਂ 3-4 ਸਾਲ ਪਹਿਲਾਂ, ਤੇ ਇਹਦੀ ਆਪਾਂ ਸਪਰੇਅ ਕਰ ਰਹੇ ਹਾਂ। ਇਹਦੇ ਵਿੱਚ ਮਾਈਕਰੋ ਆਰਗੇਨਿਜ਼ਮਸ ਨੇ, ਬੈਕਟੀਰੀਆਜ਼ ਨੇ, ਜਿਹੜੇ ਆਪਾਂ ਨੇ ਹਵਾ ਦੇ ਵਿੱਚੋਂ ਨਾਈਟ੍ਰੋਜਨ ਲੈ ਕੇ ਦੇਣਗੇ ਤੇ ਹੋਰ ਵੀ ਕਾਫੀ ਇਹਦੇ ਵਿੱਚ ਕਾਰਜ ਕਰਨਗੇ। ਔਰਗੈਨਿਕ ਤਰੀਕੇ ਦੇ ਨਾਲ ਆਪਾਂ ਆਪਣੀ ਫਸਲ ਤਿਆਰ ਕਰ ਰਹੇ ਹਾਂ। ਆਹ ਆਪਣਾ ਬਰਸੀਨ ਆ ਤੇ ਬਰਸੀਨ ਦੇ ਉੱਤੇ ਅੱਜ ਆਪਾਂ ਉਹ ਬੰਦਾ ਕਰ ਰਿਹਾ। ਤੁਸੀਂ ਦੇਖਿਆ ਹੀ ਹੈ ਕਿ ਇਹ ਔਰਗੈਨਿਕ ਸਪਰੇਹਾਂ ਚੱਲ ਰਹੀਆਂ ਨੇ। ਅੱਜ ਧੁੱਪ ਨਿਕਲੀ ਸੀ ਤਾਂ ਫਿਰ ਅੱਜ ਵਧੀਆ ਤਰੀਕੇ ਨਾਲ ਸਪਰੇਅ ਹੋ ਰਹੀ ਹੈ ਤੇ ਇਹੀ ਕੁਛ ਸੀਗਾ ਜੀ, ਅੱਜ ਆਪਾਂ ਸਪਰੇਅ ਕਰ ਰਹੇ ਹਾਂ। ਧੰਨਵਾਦ ਜੀ।